ਹੁਣ ਫਿਰ ਅਗਲਾ ਕੀ ਟੀਚਾ ਹੁਣ ਅੱਗੇ ਕਿੱਥੇ ਜਾ ਰਹੇ ਹੋ ਤੁਸੀਂ ਸਰ ਜੀ ਸੂਨਸੇ ਚੈਨੀ ਨੂੰ ਜਾ ਕੇ ਮਿਲਿਆ ਸਾਊਥ ਕੋਰੀਆ ਦੇ ਕੇ-ਪੌਪ ਆਈਡਲ ਇੱਕੀ ਦੀ ਸਭ ਤੋਂ ਜ਼ਿਆਦਾ ਸਪੋਰਟ ਰਹੀ ਗਿਆ ਇਸ ਕੰਮ ਦੇ ਵਿੱਚ ਤੁਹਾਡਾ ਮੰਮਾ ਜੀ ਮੈਨੂੰ ਮੰਮਾ ਨੇ ਮੈਨੂੰ ਬਹੁਤ ਡਾਊਟ ਫੀਲ ਹੋਇਆ ਕਿ ਮੈਨੂੰ ਹਮੇਸ਼ਾ ਆਪਣੇ ਦੱਸੇ ਮੋਲੀ ਜੇ ਤਹਾਰ ਤਹਉਂ ਦੀ ਲੈਂਦੀ ਆ ਇਹੜੇ ਤੱਕਾਲ ਕੇ ਬਾਜੁੰਦੇ ਉਹਨਾਂ ਨੇ ਚੱਕ ਨਾ ਨਹੀਂ ਚੈਦਾ ਕਿਉਂਕਿ ਹੋਰ ਕਿਤੇ ਕੰਮ ਆਈ ਜਾਂਦੀ ਐ ਸੈਲ ਮੈਨੇ ਮੈਨਾਂ ਟਾਫੀ ਨਿਸ ਨਹੀਂ ਮਿਲੀ ਉਹ ਬੁਹਾ ਜੱਟੜੇ ਸੀ ਨਾ ਰੋਈ ਸੀ ਕਿ ਮੈਂ 4 ਦਿਨਾਂ ਤੱਕ ਰੋਂਦੀ ਰਹੀ ਖਾਣਾ ਵੀ ਨਹੀਂ ਸਿੱਕਾਇਆ ਫੋਨ ਦੇਖੋ ਉਹਨਾਂ ਦੇ ਬੱਚੇ ਸਹੀ ਵਰਤੋ ਕਰਦੇ ਤਾਂ ਮੈਨੂੰ ਦੇਖੋ ਉਹਨਾਂ ਨੂੰ ਪਤਾ ਲੱਗੇ ਦੰਨ ਕਰੋ ਕਿ ਜੇ ਕਿਸੇ ਬੱਚੇ 'ਚ ਕਿਸੇ ਬੇਟੀ 'ਚ ਕੋਈ ਟੈਲੈਂਟ ਆ ਤਾ ਉਹ ਤੁਸੀਂ ਦਬਾ ਦਿਓ ਉਹਨੂੰ ਅੱਗੇ ਜਾਂਦੋ ਜ਼ਰੂਰੀ ਨਹੀਂ ਕਿ ਪੁੱਤ ਅਗੇ ਨਾਮ ਕਰਦੇ ਆ ਧੀਆਂ ਵੀ ਅੱਗੇ ਨਾਮ ਰੋਸ਼ਨ ਕਰਦੇ ਆ ਸੋ ਕਹਿੰਦੇ ਨੇ ਕਲਾ ਕਲਾ ਜੇਰੀਏ ਕੋ ਉਟਕੇ ਨਹੀਂ ਪਿਆਈ ਜਾਂਦੀ ਕਲਾ ਸਿਰਫ ਤੇ ਸਿਰਫ ਪਰਮਾਤਮਾ ਦੀ ਦੇਣ ਹੁੰਦੀ ਆ ਸੋ ਕਲਾਏ ਬੱਚੀਏ ਛੋਟੀ ਉਮਰ ਆ ਪਰ ਟੈਲੈਂਟ ਬੜਾ ਵੱਡਾ ਐ ਦਾਸ ਕਰਦੀ ਐ ਕੱਪੰਗਰਾ ਵੀ ਪਾਦੀ ਐ ਨਾਲ ਉਹ ਡਰੈਸ ਤੁਹਾਨੂੰ ਦਿਖਾ ਦਾਂਗੇ ਬੱਚੀ ਐ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਡਰੈਸ ਪਾਇਆ ਹੋਇਆ ਪਰ ਪੰਜਾਬੀ ਦੇ ਵਿੱਚ ਪਹਿਰਾਵਾ ਪਾ ਕੇ ਡਾਂਸ ਨਹੀਂ ਕਰਦੀ ਐ ਉਮਰ ਬੜੀ ਛੋਟੀ ਐ ਪਰ ਮੱਲਾ ਬੜੀਆਂ-ਬੜੀਆਂ ਗੱਡੀਆਂ ਮਾਰਨੀਆਂ ਨੇ ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਐ ਤੇ ਕੀ ਨਾਮ ਐ ਤੇ ਕਿੰਨੇ ਕ ਅਵਾਰ ਜਿਹਰੇ ਨੇ ਜਿੱਤੇ ਨੇ ਸੋ ਗੱਲਬਾਤ ਕਰਦੇ ਆ ਸੋ ਨਮਸਕਾਰ ਸਸ਼ੀ ਜੀ ਕੀ ਨਾਮ ਦੇ ਮੋਲੀ ਜੀ ਜੀ ਮਾਸਾਫਿਰ ਕਿਦਾਂ ਦੇਖਦੇ ਹੋ ਕਿ ਕਿੰਨੀ ਉਮਰ ਸੀ ਜਦੋਂ ਤੁਹਾਨੂੰ ਸ਼ੌਂਕ ਪੈ ਗਿਆ ਡਾਂਸ ਕਰਨ ਦਾ ਭੰਗੜਾ ਪਾਉਣ ਦਾ ਕਿੰਨੀ ਉਮਰ ਸੀ ਉਧਰ ਦੇ ਕਿੰਨੀ ਉਮਰ ਸੀ 3 ਸਾਲ ਤੁਹਾਨੂੰ ਕਿੰਨੀ ਉਮਰ 7 ਸਾਲ ਫਿਰ ਕਿੰਨਾ ਕੁ ਪਰਿਵਾਰ ਦਾ ਸਹਿਯੋਗ ਰਿਹਾ ਮੰਮੀ ਪਾਪਾ ਦਾ ਉਹ ਪੂਰਾ ਪੂਰਾ ਸਹਿਯੋਗ ਉਧਰ ਦੇ ਇਹ ਪਾਪਾ ਦਾ ਕੀ ਨਾਮ ਹੈ ਰਾਜ ਕੁਮਾਰ ਤੇ ਮੰਮੀ ਦਾ ਕੀ ਨਾਮ ਹੈ ਰੇਖਾ ਜੀ ਸੋ ਪਰਿਵਾਰ ਨੇ ਕਦੀ ਨਹੀਂ ਐਦਾਂ ਦੀ ਗੱਲਬਾਤ ਕੀਤੀ ਕਿ ਤੂੰ ਡਾਂਸ ਨਹੀਂ ਕਰਨਾ ਭੰਗੜਾ ਨਹੀਂ ਪਾਣਾ ਨਹੀਂ ਪਰਿਵਾਰ ਦੇ ਵਿੱਚ ਕੌਣ-ਕੌਣ ਆ ਤੁਹਾਡੇ ਨੰਨਾ ਆ ਗਿਆ ਪਪਾ ਆ ਗਿਆ ਪਾਤੀ ਆ ਗਿਆ ਆ ਆ ਗਿਆ ਮੇਰਾ ਛੋਟਾ ਭਰਾ ਆ ਗਿਆ ਫੇ ਉਸ ਤੋਂ ਵੀ ਛੋਟਾ ਭਰਾ ਆ ਗਿਆ ਸਭ ਤੋਂ ਵੱਡੀ ਮੈਂ ਸੋ ਡਾਂਸ ਦੇ ਵਿੱਚ ਫਿਰ ਕਿੱਦਾਂ ਦੇ ਅਵਾਰਡ ਲੈ ਕੇ ਆਏ ਹੋ ਤੁਸੀਂ ਕਿੱਥੋਂ-ਕਿੱਥੋਂ ਤੱਕ ਗਏ ਹੋ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਮੇਰਾ ਨਾਮ ਮੋਲੀ ਚੀਮਾ ਹੈ ਮੇਰੀ ਉਮਰ 7 ਸਾਲ ਹੈ ਅਤੇ ਮੈਨੂੰ ਨੱਚਣ ਤੇ ਗਾਣ ਦਾ ਬਹੁਤ ਸ਼ੌਂਕ ਹੈ ਮੋਡਲ ਦਾ ਵੀ ਸ਼ੌਂਕ ਹੈ ਤੇ ਮੈਂ ਵੱਡੀ ਹੋ ਕੇ ਬਲੈਕਪਿੰਕ ਮੈਂਬਰ ਦੀ ਲੀਡਰ ਬਣਨਾ ਚਾਹਨੀ ਆ ਜਿਸੂ ਲੀਸਾ ਚੈਨੀ ਤੋਂ ਸੇ ਮੈਂ ਹੁਣ ਤੱਕ ਵੀ ਪਲੱਸ ਅਵਾਰਡ ਜਿੱਤ ਚੁੱਕੀ ਆ ਬਹੁਤ ਸੇ ਜਗ੍ਹਾ ਤੇ ਜਾ ਚੁੱਕੀ ਆ ਜੰਮੂ ਪਟਿਆਲਾ ਬਠਿੰਡਾ ਪਠਾਨਕੋਟ ਜਲੰਧਰ ਹੋਰ ਵੀ ਬੜਾ ਕੁਝ ਦਿੱਲੀ ਹੁਣ ਫਿਰ ਅਗਲਾ ਕੀ ਟੀਚਾ ਹੁਣ ਅੱਗੇ ਕਿੱਥੇ ਜਾ ਰਹੇ ਹੋ ਤੁਸੀਂ ਬੰਬੇ ਬੰਬੇ ਕਿਹੜੇ ਪ੍ਰੋਗਰਾਮ ਦੇ ਵਿੱਚ ਜਾ ਰਹੇ ਹੋ ਇੰਡੀਆ ਬਸ ਇੰਡੀਆ ਫॉर ਟੈਲੈਂਟ ਮਾਡਲਿੰਗ ਸ਼ੋਅ ਸੋ ਉੱਥੇ ਜਾ ਕੇ ਤੁਸੀਂ ਕੀ ਕਰੋਗੇ ਤੇ ਫਿਰ ਕੀ ਤੁਹਾਡਾ ਸੁਪਨਾ ਹੈ ਮਾਡਲਿੰਗ ਜੀ ਫਿਰ ਜੇ ਤੁਸੀਂ ਜਿੱਤ ਕੇ ਆਓਗੇ ਤੇ ਫਿਰ ਕਿਦਾਂ ਦਾ ਮਾਹੌਲ ਰਹੇਗਾ ਤੁਹਾਡੇ ਪਰਿਵਾਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਮੇਰੇ ਮੇਰੇ ਮਨ ਵਿੱਚ ਮੈਨੂੰ ਬਹੁਤ ਡਾਊਨ ਫੀਲ ਹੋ ਰਿਹਾ ਸੀ ਉਹਨਾਂ ਨੇ ਹਮੇਸ਼ਾ ਕਹਿੰਦੇ ਸੀ ਮੋਲੀ ਜੇ ਤਹਾਰ ਤੂੰ ਧੀਰਨ ਰਹੀਆ ਹਣਾ ਤੇ ਦੋੰਦੀ ਕੋਈ ਗੱਲ ਨਹੀਂ ਆ ਇੱਕ ਸ਼ੋਤ ਤੇ ਮੈਂ ਬਹੁਤ ਜ਼ਿਆਦਾ ਰੋ ਪਈ ਸੀ ਤੇਨ ਨੂੰ ਮੈਂ ਫੇਰ ਵੀ ਉਹਨਾਂ ਤੇ ਡਾਲਿਆ ਫੇਰ ਮੈਨੂੰ ਆਇਆ ਰਾਮ ਦਾ ਫੋਨ ਤੇ ਮੇਰਾ ਤਾਂ ਚਾਂਸਾ ਕਿ ਮੈਂ ਬਲੈਕਪਿੰਕ ਮੈਂਬਰ ਦੀ ਲੀਡਰ ਬਣਾ ਤੇ ਜੀਸੂ ਨੂੰ ਤੇ ਚੈਨੀ ਨੂੰ ਜਾ ਕੇ ਮਿਲਿਆ ਸਾਕ ਕੋਰੀਅਨ ਕੇ ਪੌਪ ਆਈਡਲ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਵੱਡੇ ਵੀ ਨੇ ਉਹ ਵੀ ਕਿਸੇ ਕਿਤੇ ਨਾ ਕਿਤੇ ਥੱਕ ਹਾਰ ਕੇ ਬੈਠ ਜਾਂਦੇ ਆ ਤੁਹਾਡੀ ਛੋਟੀ ਉਮਰ ਆ ਗੱਲਾਂ ਵੀ ਬੜੀਆਂ ਬੜੀਆਂ ਪਿਆਰੀਆਂ ਤੁਹਾਡੀਆਂ ਕੁਝ ਨਾ ਕੁਝ ਬੰਨਣਾ ਚਾਹੁੰਦੇ ਹੋ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਥੱਕ ਹਾਰ ਕੇ ਬੈਹਣਦੇ ਆ ਆਪਾਂ ਕੁਝ ਨਹੀਂ ਕਰਨਾ ਮੈਂ ਬੋਲ ਰਹੀ ਆ ਕਿ ਜਿਹੜੇ ਥੱਕ ਕੇ ਬੈਹ ਜਾਂਦੇ ਉਹਨਾਂ ਨੂੰ ਥੱਕਣਾ ਨਹੀਂ ਚਾਹੀਦਾ ਕਿਉਂਕਿ ਹੋਰ ਕਿਤੇ ਕੰਮ ਆਈ ਜਾਂਦੀ ਐ ਮੈਨੇ ਜਦੋਂ ਮੈਨਾਂ ਟਾਫੀ ਨਹੀਂ ਸੀ ਨਾ ਮਿਲੀ ਉਹ ਬਹੁਤ ਜੱਦੜ ਸੀ ਨਾ ਹੋਈ ਸੀ ਕਿ

ਗੋਵੀ ਲੈਂਦੇ ਤੁਸੀਂ ਗਾਉਂਦੇ ਵੀ ਕੁਝ ਨਹੀਂ ਗਾਤਾ ਲੈਣੀ ਆ ਥੋੜਾ ਬਹੁਤ ਗਾ ਲੈਣੀ ਆ ਜੇ ਥੋੜਾ ਜਿਹਾ ਗਾ ਕੇ ਦੱਸਦੇ ਸਾਡੇ ਦਰਸ਼ਕਾਂ ਨੂੰ ਕਿਹੜਾ ਗਾਵਾ ਜਿਹੜਾ ਉਹ ਹੀ ਗਾ ਦੋ ਉਹ ਹੀ ਗਾ ਦੋ ਚੁੱਤੀ ਲੈ ਦੇਖੂਗੀ ਆ ਵਾਰ ਸਿਲਕ ਦੇ ਸੂਟਸ ਵਾਦੇ ਚ ਨੇਲੇ ਵਿੱਚੋਂ ਇੱਕ ਪਰੰਦੀ ਆਲੀ ਸਿਰਾ ਦੇ ਆਂਦੇ ਚਾਂਦੀ ਅੱਗੇ ਨਿਆਂ ਨੂੰ ਬਸ ਸੋ ਗੱਲਬਾਤ ਕੀਤੀ ਹੈ ਜੀ ਛੋਟੀ ਬੱਚੀ ਹੈ ਉਹਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਆਪਾਂ ਟ੍ਰੋਫੀ ਲੈ ਕੇ ਆਣੀ ਹੈ ਤੇ ਕ੍ਰਾਊਨ ਲੈ ਕੇ ਆਣੀ ਹੈ। ਸਮਾਤਮਾ ਦੀ ਵੀ ਕਿਰਪਾ ਬੜੀ ਐ ਤੇ ਪਰਿਵਾਰ ਦੀ ਵੀ ਬੜੀ ਸਪੋਰਟ ਹੈ। ਛੋਟੀ ਜੀ ਬੱਚੀ ਇਹਦੇ ਟੈਲੈਂਟ ਬੜਾ ਵੱਡਾ ਹੈ। ਡਾਂਸ ਵੀ ਕਰ ਲੈਂਦੀ ਏ। ਕਰਨਾਲ ਦੀ ਨਾਲ ਪੰਜਾਬੀ ਪਹਿਰਾਵੇ ਦੇ ਵਿੱਚ ਭੰਗੜਾ ਵੀ ਪਾ ਲੈਂਦੀ ਏ। ਬੜੀ ਮਾਨ ਵਾਲੀ ਗੱਲ ਹੁੰਦੀ ਏ ਇਹੋ ਜੇ ਮਾਤਾ ਪਿਤਾ ਦੇ ਵਾਸਤੇ ਕਿ ਇਹੋ ਜੇ ਬੱਚੇ ਨੂੰ ਜਨਮ ਦਿੱਤਾ ਹੈ। ਕਿ ਜਿਹਨੂੰ ਸ਼ੁਰੂ ਤੋਂ ਹੀ ਜਰਾ ਇਹ ਨਰਸਰੀ ਕਲਾਸ ਤੋਂ ਸ਼ੌਂਕ ਸੀ। ਨੱਚਣ ਦਾ ਤੇ ਡਾਂਸ ਕਰਨ ਦਾ। ਸੋ ਆਪਾਂ ਵੀ ਪ੍ਰਮਾਤਮਾ ਅਗੇ ਅਰਦਾਸ ਕਰਦੇ ਆਂ ਇਹ ਬੱਚੀ ਬਟਾਲੇ ਸ਼ਹਿਰ ਦਾ ਤੇ ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕਰੇ ਬੰਬੇ ਤੋਂ ਵਾਪਸ ਆਵੇ ਖੁਸ਼ੀਆਂ ਲੈ ਕੇ ਆਵੇ ਤੇ ਸਾਰੇ ਪਰਿਵਾਰ ਦੇ ਉੱਤੇ ਜਰੀਏ ਫਿਰ ਖੁਸ਼ੀ ਹੋਵੇ ਉਹ ਨਹੀਂ ਦੇਖਣਾ ਜੇ ਕਿਸ ਤਰ੍ਹਾਂ ਫੋਨ ਦੇਖਣ ਤੋਂ ਉਹਨਾਂ ਜੇ ਬੱਚੇ ਸਹੀ ਵਰਤੋ ਕਰਦੇ ਤਾਂ ਉਹਨਾਂ ਦੇਖਣ ਲੋ ਉਹਨਾਂ ਨੂੰ ਪਤਾ ਲੱਗੇ ਤੇ ਇਦਾਂ ਨਾ ਕਰੋ ਕਿ ਜੇ ਕਿਸੇ ਬੱਚੇ 'ਚ ਕਿਸੇ ਬੇਟੀ 'ਚ ਕੋਈ ਟੈਲੈਂਟ ਆ ਤਾਂ ਉਹ ਤੁਸੀਂ ਦਬਾਵਾ ਦਿਓ ਉਹਨੂੰ ਅੱਗੇ ਜਾਣ ਦਿਓ ਜ਼ਰੂਰੀ ਨਹੀਂ ਕਿ ਪੁੱਤ ਅੱਗੇ ਨਾਮ ਕਰਦੇ ਆ ਧੀਆਂ ਵੀ ਅੱਗੇ ਨਾਮ ਰੋਸ਼ਨ ਕਰਦੀਆਂ ਹੁਣ ਮੰਨ ਲਓ ਕਿ ਸਾਡੀ ਬੇਟੀ ਅੱਗੇ ਜਾਂਦੀ ਪਈ ਸਾਡਾ ਨਾਮ ਆਪਣੇ ਆਪ ਪ੍ਰੋਸ਼ਨ ਹੋ ਗਿਆ ਜੀ ਜੀ ਸਾਡੇ ਮਤਲਬ ਹੀ ਮੰਨ ਲਓ ਕਿ ਮੈਨੂੰ ਜਿਤਨਾ ਮੈਂ ਸੋਸ਼ਲ ਵਰਕਿੰਗ ਚਾਹ ਮੇਰਾ ਨਾਮ ਜਾਣਦੇ ਸੀ ਸਾਰੇ ਉੱਥੇ ਜਾਣਾ ਜਾਂ ਕਿਸ ਤਰ੍ਹਾਂ ਹਨਾ ਤਾਂ ਹੁਣ ਮੈਂ ਥੋੜਾ ਜਿਹਾ ਮਤਲਬ ਵੀ ਜਿਤਨਾ ਮੇਰੀ ਬੇਟੀ ਦਾ ਨਾਮ ਹੋਇਆ ਵਾ ਤੁਸੀਂ ਮੇਰੇ ਮਹੱਲੇ ਕਿਸੇ ਬੱਚੇ ਨੂੰ ਪੁੱਛ ਲੋਗੇ ਕਿਸੇ ਬਜ਼ੁਰਗ ਨੂੰ ਕਿਸੇ ਵੱਡੇ ਨੂੰ ਕਿ ਮੌਲੀ ਚੀਮਾ ਦੇ ਘਰ ਜਾਣਾ ਤੇ ਪਹੁੰਚ ਜਾਂਦੀ ਸਾਡੀ ਇੰਨੀ ਸਫਲਤਾ ਸਾਨੂੰ ਮੈਨੂੰ ਬਹੁਤ ਖੁਸ਼ੀ ਹੈ ਇੰਨੀ ਸਫਲਤਾ 'ਚ ਬਹੁਤ ਖੁਸ਼ੀ ਆ ਤੇ ਅੱਗੇ ਚੱਲੋ ਜੋ ਪਰਮਾਤਮਾ ਚਾਹੇਗਾ ਮਹਾਮਾਈ ਚਾਹੇਗੀ ਸੋ ਗੱਲਬਾਤ ਕੀਤੀ ਕਿ ਜਲਦੀ ਤੋਂ ਜਲਦੀ ਮੋੜੀ ਚਿਮਾ ਜਰੀਏ ਉਹ winner ਬਣ ਕੇ ਆਵੇ ਤਾਂ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰੇ ਤੇ ਨਾਲ ਦੀ ਨਾਲ ਆਪਣੇ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕਰੇ ਤਾਂ ਬੱਲੇ ਬੱਲੇ ਕਰਾ ਦੇ ਜਿੱਤ ਕੇ ਆਵੇ ਆਪਾਂ ਫਿਰ ਆਈਏ ਇਹਨਾਂ ਦੇ ਘਰੇ ਆ ਵੀਡੀਓ ਨੂੰ ਵਤਵਾਦ ਸ਼ੇਅਰ ਕਰਿਓ ਕੈਮਰਾ ਪਰਸਨ ਅਵਨਗਰਵਾਲ ਦੇ ਨਾਲ ਲੱਕੀ ਰਾਜਪੂਤ ਬਟਾਲਾ